Hello everyone, here is your Reet Kaur and welcome back to your favorite YouTube channel Earn Money Jobs. So ਜਿਹੜੇ ਪੰਜਾਬ ਦੇ ਮੁਲਾਜ਼ਮ ਨੇ, ਉਹਨਾਂ ਵਾਸਤੇ ਇੱਕ ਵਧੀਆ ਗੁੱਡ ਨਿਊਜ਼ ਲੈ ਕੇ ਆਈ ਹਾਂ ਮੈਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਸਾਰਿਆਂ ਨੇ ਪਟੀਸ਼ਨ ਪਾਈ ਸੀ ਪੰਜਾਬ ਹਾਈ ਕੋਰਟ ਵੱਲੋਂ, ਉਹਦਾ ਫੈਸਲਾ ਆ ਚੁੱਕਿਆ ਵਾ ਔਰ ਉਹ ਫੈਸਲਾ ਜਿਹੜਾ ਵਾ ਉਹ ਪੰਜਾਬ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਹੈ। ਈਵਨ ਕਿ ਜਿਹੜੇ ਰਿਟਾਇਰ ਹੋ ਗਏ ਹੋਣਗੇ, ਉਹਨਾਂ ਨੂੰ ਵੀ ਉਹਨਾਂ ਦਾ ਬਕਾਇਆ ਜਿਹੜਾ ਦਿੱਤਾ ਜਾਏਗਾ। ਉਹ ਮੈਂ ਤੁਹਾਡੇ ਨਾਲ ਵਿਦ ਕੋਰਟ ਆਰਡਰ ਜਿਹੜਾ ਵਾ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨ ਲੱਗੀ ਹਾਂ। ਸੋ ਇਹਦੇ ਵਿੱਚ ਪੀਟੀਸੀ ਦੀ ਖਬਰ ਦੇ ਮੁਤਾਬਕ ਹਾਈ ਕੋਰਟ ਨੇ ਜਿਹੜੇ ਬੱਤੀ ਪਟੀਸ਼ਨ ਸੀਗੀਆਂ, ਉਹਨਾਂ ਦਾ ਨਿਪਟਾਰਾ ਕਰਦਿਆਂ ਫੈਸਲਾ ਸੁਣਾਇਆ ਹੈ ਕਿ ਇਸ ਦੇ ਨਾਲ ਹੀ ਮੁਲਾਜ਼ਮਾਂ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਪੰਜਾਬ ਸਰਕਾਰ ਨੂੰ ਇੱਕ ਸੌ ਪੰਦਰਾਂ ਫੀਸਦੀ ਦੀ ਥਾਂ ਹੁਣ ਇੱਕ ਸੌ ਉੱਨੀ ਫੀਸਦੀ ਡੀਏ ਸਮੇਤ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਬਕਾਇਆ ਜਾਰੀ ਜਿਹੜੀ ਆ, ਉਹ ਜਿੰਨੇ ਵੀ ਹੈਗੇ ਆ, ਉਹਦੇ ਹੁਕਮ ਦਿੱਤੇ ਗਏ ਕਿ ਉਹ ਰਾਸ਼ੀ ਜਿਹੜੀ ਇਹਨਾਂ ਨੂੰ ਵਾਪਸ ਦਿੱਤੀ ਜਾਏਗੀ, ਇਹਨਾਂ ਦੇ ਅਕਾਊਂਟ 'ਚ ਜਾਏਗੀ। ਦੱਸ ਦਈਏ ਕਿ ਜਦੋਂ ਪੰਜਾਬ ਸਰਕਾਰ ਨੇ ਜੁਲਾਈ ਦੋ ਹਜ਼ਾਰ ਇੱਕੀ ਵਿੱਚ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਹੈ, ਤਾਂ ਇਸ ਕਾਰਨ ਜ਼ਿਆਦਾਤਰ ਮੁਲਾਜ਼ਮਾਂ ਦੀਆਂ ਤਨਖਾਹਾਂ ਪਹਿਲਾਂ ਨਾਲੋਂ ਵੀ ਘੱਟ ਹੋ ਗਈਆਂ ਸੀ। ਇਸ ਦੇ ਬਾਅਦ ਜਦੋਂ ਸਰਕਾਰੀ ਮੁਲਾਜ਼ਮਾਂ ਵਿੱਚ ਸੰਘਰਸ਼ ਸ਼ੁਰੂ ਹੋਇਆ, ਤਾਂ ਸਰਕਾਰ ਨੇ ਪੇ ਕਮਿਸ਼ਨ ਦੀ ਸੋਧ ਕਰਦਿਆਂ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ, ਜਿਸ ਦੇ ਤਹਿਤ ਕਿਹਾ ਗਿਆ ਸੀ ਕਿ ਇੱਕੀ ਇਕੱਤੀ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਸਰਕਾਰੀ ਮੁਲਾਜ਼ਮ ਜਿਹੜੇ ਤਨਖਾਹ ਲੈ ਰਹੇ ਹਨ, ਉਹਨਾਂ ਵਿੱਚ ਪੰਦਰਾਂ ਫੀਸਦੀ ਦਾ ਵਾਧਾ ਕੀਤਾ ਜਾਏਗਾ, ਪਰ ਡੀਏ ਇੱਕ ਸੌ ਪੰਦਰਾਂ ਫੀਸਦੀ ਲਗਾਇਆ ਗਿਆ ਸੀ। ਇਸ ਤੋਂ ਬਾਅਦ ਸਰਕਾਰ ਨੇ ਪਿਛਲੇ ਸਾਲ ਡੀਏ ਜਿਹੜਾ ਸੀ ਉਹ ਇੱਕ ਸੌ ਉੱਨੀ ਫੀਸਦੀ ਦੀ ਕਿਸ਼ਤ ਜਾਰੀ ਕੀਤੀ ਸੀ ਤੇ ਮੁਲਾਜ਼ਮਾਂ ਦੀ ਮੰਗ ਸੀ ਕਿ ਇਹ ਵਾਧਾ ਉਹਨਾਂ ਨੂੰ ਵੀ ਦਿੱਤਾ ਜਾਵੇ। ਇਸ ਮੰਗ ਨੂੰ ਮੰਨਦਿਆਂ ਬੁੱਧਵਾਰ ਹਾਈ ਕੋਰਟ ਨੇ ਸਰਕਾਰੀ ਮੁਲਾਜ਼ਮਾਂ ਨੂੰ ਵੱਡੀ ਰਾਹਤ ਦਿੱਤੀ ਹੈ। ਪੰਜਾਬ ਹਾਈ ਕੋਰਟ, ਹਰਿਆਣਾ ਕੋਰਟ ਦਾ ਫੈਸਲਾ ਆ ਚੁੱਕਾ ਹੈ। ਸੋ ਇਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੂੰ ਹੈ, ਇਹ ਵਾਲਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਕਰਨਾ ਪਏਗਾ, ਤਨਖਾਹਾਂ ਜਿਹੜੀਆਂ ਉਹਨਾਂ ਦੇ ਬਕਾਇਆ ਰਾਸ਼ੀ ਜਿਹੜੀ ਆ ਉਹਨਾਂ ਨੂੰ ਭੇਜਣੀ ਪਵੇਗੀ। ਇਸ ਦੇ ਨਾਲ ਹੀ ਫਰੈਂਡਸ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਹੜੇ ਕਿ ਪੰਜਾਬ ਹਾਈ ਕੋਰਟ ਜਿਹੜਾ ਸੀਗਾ, High Court of Punjab and Haryana, ਉਹਦਾ ਜਿਹੜਾ ਇੱਕ ਜਿਹੜਾ ਕਾਪੀ ਹੈ। ਸੋ ਇਹਦੇ ਵਿੱਚ ਤੁਹਾਨੂੰ ਜਿਹੜੇ ਇਸ ਚੀਜ਼ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਆ, ਉਹ ਦੇਖ ਸਕਦੇ ਆ, ਨਹੀਂ ਤਾਂ ਮੈਂ ਸਕਰੋਲ ਡਾਊਨ ਹੀ ਕਰ ਰਹੀ ਹਾਂ, ਕਿਉਂਕਿ ਇਹਦੇ ਵਿੱਚ ਜਿਹੜੇ ਚੀਜ਼ ਨੂੰ ਜਾਣਦੇ ਵੀ ਕਿਹੜੇ ਕਿਹੜੇ ਵਰਸਿਸ ਦੇ ਥਰੂ ਜਿਹੜਾ ਸੀਗਾ ਇਹ ਕੇਸ ਲੜਿਆ ਗਿਆ ਸੀ, ਕਿਹੜੀਆਂ ਕਿਹੜੀਆਂ ਪਟੀਸ਼ਨਸ ਪਾਈਆਂ ਗਈਆਂ ਸੀ, ਕਿਹਦੇ ਅਗੇਂਸਟ ਕੌਣ ਖੜਾ ਸੀਗਾ, ਉਹ ਸਾਰਾ ਕੁਝ ਇਸ ਪਟੀਸ਼ਨ ਦੇ ਜਿਹੜਾ ਵਾ ਅੰਡਰ ਹੈ। ਜੇਕਰ ਤੁਸੀਂ ਇਹਦੀ ਪ੍ਰੋਪਰ ਕਾਪੀ ਮੰਗਦੇ ਹੋ, ਪ੍ਰੋਪਰ ਇਨਫੋਰਮੇਸ਼ਨ ਮੰਗਦੇ, do ask me the comment section, ਤੁਹਾਨੂੰ ਉਹ ਵਾਲੀ ਇਨਫੋਰਮੇਸ਼ਨ ਜਿਹੜੀ ਆ ਉਹ ਤੁਹਾਡੇ ਇਕੱਲਿਆਂ ਤੱਕ ਭੇਜੀ ਜਾਏਗੀ। ਨਾਲ ਦੇ ਨਾਲ ਜੋ ਸਾਡੇ ਨੀਚੇ ਹੀ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਵਾ ਤੁਹਾਨੂੰ ਸਾਡਾ ਇੰਸਟਾਗ੍ਰਾਮ ਪੇਜ ਸ਼ੋ ਹੋ ਰਿਹਾ ਹੈਗਾ, ਉਹਦੇ ਉੱਪਰ ਜਾ ਕੇ ਲਿੰਕ ਦੇ ਉੱਪਰ ਕਲਿੱਕ ਕਰਕੇ ਸਾਡਾ ਇੰਸਟਾਗ੍ਰਾਮ ਪੇਜ ਵੀ ਜ਼ਰੂਰ ਜੁਆਇਨ ਕਰੋ, ਜਿਹਦੇ ਉੱਪਰ ਤੁਹਾਨੂੰ ਹਰ ਇੱਕ ਅਪਡੇਟ ਜਿਹੜੀ ਆ ਉਹ ਪੰਜਾਬ ਗੌਰਮੈਂਟ ਜੌਬਸ ਦੇ ਰਿਲੇਟਡ ਤੇ ਉਹਨਾਂ ਵਿੱਚ ਕੀ ਕੀ ਆ ਰਿਹਾ ਸੁਧਾਰ ਜਾਂ ਵਿਗਾੜ, ਉਹਦੇ ਰਿਲੇਟਡ ਇਨਫੋਰਮੇਸ਼ਨ ਪਾਈ ਜਾਂਦੀ ਹੈ। ਸੋ ਇਹ ਪ੍ਰੋਪਰ ਹੈ ਪਟੀਸ਼ਨ ਜਿਹੜੀ ਤੁਹਾਡੇ ਸਾਹਮਣੇ ਸ਼ੁਰੂ ਹੋਣੇ ਵੀ ਕਿੰਨੇ ਕੀ ਪਟੀਸ਼ਨ ਕਿਹਾ, ਉਹਦੇ ਸਾਹਮਣੇ ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ ਜੇਕਰ ਤੁਸੀਂ ਇਸ ਚੀਜ਼ 'ਚ ਇੰਟਰਸਟ ਹੋ। ਸਿਰਫ ਮੈਂ ਤੁਹਾਡੇ ਨਾਲ ਸ਼ੋਅ ਕਰ ਰਹੀ ਹਾਂ ਕਿ ਪ੍ਰੋਪਰ ਜਿਹੜਾ ਵਾ ਇਹ ਚੈਨਲ ਦੇ ਥਰੂ ਹੀ ਤੁਹਾਨੂੰ ਜਿਹੜੀ ਜਿਹੜੀ ਵੀ ਇਨਫੋਰਮੇਸ਼ਨ ਮਿਲੀ ਜਾਂਦੀ ਹੈ, ਉਹ ਪ੍ਰੋਪਰ ਜਿਹੜੀ ਹੁੰਦੀ ਆ, ਰੀਅਲ ਜਿਹੜੀ ਆ ਉਹ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਇੱਧਰ ਉੱਧਰ ਦੀਆਂ ਗੱਲਾਂ ਕਰਕੇ ਟਾਈਮ ਪਾਸ ਨਹੀਂ ਕੀਤਾ ਜਾਂਦਾ। ਸੋ ਇਹ ਪ੍ਰੋਪਰ ਸੀਗਾ ਹਾਈ ਕੋਰਟ ਦੇ ਜਿਹੜੇ ਪ੍ਰੋਪਰ ਉਹਨਾਂ ਨੇ ਫਾਈਨਲ ਆਰਡਰਸ ਜਿਹੜੇ ਦਿੱਤੇ, ਕਿੰਨੇ ਕੀ ਪਟੀਸ਼ਨ ਕਿਹਾ ਔਰ ਕਿਸ ਤਰੀਕੇ ਦੇ ਨਾਲ ਇਹਦਾ ਫੈਸਲਾ ਜਿਹੜਾ ਉਹ ਸੁਣਾਇਆ ਗਿਆ। ਸੋ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹਦਾ ਜਿਹੜਾ ਵਾ ਫੈਸਲਾ ਜਿਹੜਾ ਉਹ ਵਾਪਸ ਆਇਆ ਸੀਗਾ। ਜੱਜ ਸੀਗੇ ਇਹ ਹਰਸਿਮਰਨ ਸਿੰਘ ਸੇਠੀ ਜੀ। ਸੋ ਇਹ ਪ੍ਰੋਪਰ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਿਆ। Do ask in the comment section ਜੇਕਰ ਤੁਹਾਨੂੰ ਕੋਈ ਡਾਊਟ ਹੈਗੀ ਆ। ਸੋ ਗੁੱਡ ਨਿਊਜ਼ ਹੈ ਜੀ, congratulation to all the employers ਜਿਹੜੇ ਪੰਜਾਬ ਸਰਕਾਰ ਦੇ ਵਿੱਚ ਕੰਮ ਕਰ ਰਹੇ ਸੀਗੇ। ਜਿਹੜੇ ਨਹੀਂ ਕਰ ਰਹੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਇਨਫੋਰਮੇਸ਼ਨ, ਹਰ ਇੱਕ ਪੋਸਟ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ। This is all about today's video. Hope you have liked this video. Stay tuned with your Rit Kaur for more upcoming government jobs in Punjab. Till then, take care, bye bye.